So good afternoon everyone. ਮੈਂ ਤੁਹਾਡੇ ਸਾਰਿਆਂ ਦਾ ਬਹੁਤ thanks ਕਰਨਾ ਚਾਹੁੰਦਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਆਏ ਹੋ। ਸੋ ਮੈਂ ਡਾਕਟਰ ਪਰਮਪ੍ਰੀਤ ਸਿੰਘ, ਅਮਨਦੀਪ ਹਸਪੀਟਲਸ ਤੋਂ ਆਰਥੋਪੈਡਿਕ ਸਰਜਨ ਤੇ ਪੇਨ ਮੈਨੇਜਮੈਂਟ ਸਪੈਸ਼ਲਿਸਟ ਹਾਂ, ਤੇ ਮੇਰੇ ਨਾਲ ਡਾਕਟਰ ਸਵਾਗਤੇਸ਼ ਬਸਤੀਆ, ਇਹ ਵੀ ਆਰਥੋਪੈਡਿਕ ਸਰਜਨ ਹਨ ਤੇ ਪੇਨ ਮੈਨੇਜਮੈਂਟ ਸਪੈਸ਼ਲਿਸਟ ਹਨ ਬੈਂਗਲੌਰ ਤੋਂ। ਸੋ ਅਮਨਦੀਪ ਹਸਪਤਾਲ ਤੇ ਐਲੀਵੇਟ ਪੇਨ ਕਲੀਨਿਕਸ, ਜਿਨ੍ਹਾਂ ਦੇ ਇਹ CEO ਹਨ ਬੈਂਗਲੌਰ ਤੋਂ, ਅਸੀਂ ਤਕਰੀਬਨ ਸਾਲ ਕੁ ਪਹਿਲਾਂ ਜਿਹੜਾ ਹੈਗਾ ਅੰਮ੍ਰਿਤਸਰ ਦੇ ਵਿੱਚ ਅਮਨਦੀਪ ਹਸਪਤਾਲ ਦੇ ਵਿੱਚ ਪੇਨ ਕਲੀਨਿਕ ਦੀ ਸਥਾਪਨਾ ਕੀਤੀ ਸੀ, ਜਿਹਦੇ ਵਿੱਚ ਕਿ ਇਹਦਾ ਟੀਚਾ ਸੀਗਾ ਕਿ ਉਹ ਸਾਰੇ ਮਰੀਜ਼ਾਂ ਦਾ ਇਲਾਜ ਕਰਨਾ ਜਿਹੜੇ ਦਰਦ ਤੋਂ ਜੂਝਦੇ ਹਨ। ਇਹ ਸਾਰੇ ਜਿਹੜੇ ਇਲਾਜ ਦੀਆਂ ਵਿਧੀਆਂ ਸਨ, ਇਹ ਬਿਨਾਂ ਸਰਜਰੀ ਤੋਂ, ਨਾਨ ਸਰਜੀਕਲ ਮੈਥਡਸ ਨੇ, ਉਹਨਾਂ ਦੇ ਨਾਲ ਕੀਤੀਆਂ ਜਾਂਦੀਆਂ ਹਨ, ਜਿਹਦੇ ਵਿੱਚ ਮਰੀਜ਼ ਦਾ ਕੋਈ ਆਪਰੇਸ਼ਨ ਨਹੀਂ ਕੀਤਾ ਜਾਂਦਾ, ਕੋਈ ਚੀਰਾ ਨਹੀਂ ਦਿੱਤਾ ਜਾਂਦਾ ਤੇ ਉਸੇ ਦਿਨ ਹੀ ਜਿਹੜਾ ਮਰੀਜ਼ ਆਪਣਾ ਇਲਾਜ ਕਰਾ ਕੇ ਘਰ ਜਾ ਸਕਦਾ ਹੈ। ਸੋ ਮੈਨੂੰ ਤੁਹਾਡੇ ਸਭ ਨਾਲ ਇਹ ਸ਼ੇਅਰ ਕਰਦੇ ਬੜੀ ਖੁਸ਼ੀ ਹੋ ਰਹੀ ਹੈ ਕਿ ਹੁਣ ਅਸੀਂ 500 ਜਿਹੜੇ procedure ਹਨ, ਉਹ ਸਕਸੈਸਫੁਲੀ ਪਰਫੋਰਮ ਕਰ ਚੁੱਕੇ ਹਾਂ ਅਤੇ ਇਸ ਦੇ ਨਾਲ ਨਾਲ ਹੀ ਇਹਨਾਂ ਦੀ ਇੱਕ ਇੰਟਰਨੈਸ਼ਨਲ ਜਰਨਲ ਦੇ ਵਿੱਚ ਆਪਣੀ ਸਟੱਡੀ ਵੀ ਪਬਲਿਸ਼ ਕਰ ਚੁੱਕੇ ਹਾਂ। ਸੋ ਇਸ ਦੇ ਸੰਬੰਧ ਵਿੱਚ ਇਹ ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਗਈ ਸੀ ਤਾਂ ਕਿ ਲੋਕਾਂ ਨੂੰ ਜਾਣੂ ਕਰਵਾਇਆ ਜਾਵੇ ਕਿ ਬਿਨਾਂ ਆਪਰੇਸ਼ਨ ਤੋਂ, ਬਿਨਾਂ ਸਰਜਰੀ ਤੋਂ ਮਰੀਜ਼ਾਂ ਦੇ ਜੋੜਾਂ ਦੀ ਦਰਦ ਦਾ ਇਲਾਜ ਹੁਣ ਸੰਭਵ ਹੈ ਅਤੇ ਜਿਸ ਦਾ ਇਲਾਜ ਬਹੁਤ ਸਰਜਰੀ ਦੇ ਮੁਕਾਬਲੇ ਘੱਟ ਪੈਸਿਆਂ ਵਿੱਚ ਹੋ ਜਾਂਦਾ ਹੈ ਅਤੇ ਹਸਪਤਾਲ ਦੇ ਵਿੱਚ ਦਾਖਲ ਹੋਣ ਦੀ ਲੋੜ ਵੀ ਨਹੀਂ ਪੈਂਦੀ।
ਸਰ, ਡਾਕਟਰ ਸਾਹਿਬ, ਇੱਥੇ ਅਮਨਦੀਪ ਹਸਪੀਟਲ ਦੇ ਵਿੱਚ ਸਰਜਰੀ ਵੀ ਪਰਫਾਰਮ ਕੀਤੀ ਜਾਂਦੀ ਹੈ। ਤੁਸੀਂ ਪੇਨ ਕਲੀਨਿਕ ਦੀ ਗੱਲ ਕਰ ਰਹੇ ਹੋ ਵੀ ਬਗੈਰ ਆਪਰੇਸ਼ਨ ਤੋਂ, ਤੇ ਕੀ ਕੰਟਰੇਰੀ ਨਹੀਂ ਹੋ ਜਾਏਗਾ ਦੋਵੇਂ ਚੀਜ਼ਾਂ?
ਦੇਖੋ, ਸਰਜਰੀ ਜਿਹੜੀ ਹੈ, ਹਰ ਮਰੀਜ਼ ਜਿਹੜਾ ਹੈ ਸਾਡੇ ਇੰਡੀਅਨ ਸਿਨਾਰੀਓ ਵਿੱਚ ਸਰਜਰੀ ਦਾ ਕੈਂਡੀਡੇਟ ਨਹੀਂ ਹੋ ਸਕਦਾ। ਇਹ ਡਾਕਟਰ ਨੇ ਚੋਣ ਕਰਨੀ ਹੁੰਦੀ ਹੈ ਕਿ ਕਿਹੜੇ ਮਰੀਜ਼ ਨੂੰ ਆਪਰੇਸ਼ਨ ਦੀ ਲੋੜ ਹੈ ਤੇ ਕਿਹੜਾ ਮਰੀਜ਼ ਬਿਨਾਂ ਆਪਰੇਸ਼ਨ ਤੋਂ ਠੀਕ ਹੋ ਸਕਦਾ ਹੈ। ਜੇਕਰ ਹੁਣ ਗੱਲ ਕਰੀਏ, ਇਹ ਆਰਥੋਪੈਡਿਕਸ ਦੀ ਹੀ ਇੱਕ ਸਬ ਸਪੈਸ਼ਲਿਟੀ ਹੈ ਅਤੇ ਬਾਹਰਲੇ ਦੇਸ਼ਾਂ ਦੇ ਵਿੱਚ ਇਹ ਪਿਛਲੇ 25-30 ਸਾਲਾਂ ਤੋਂ ਚੱਲ ਰਹੀ ਹੈ, ਲੇਕਿਨ ਇੰਡੀਆ ਦੇ ਵਿੱਚ ਤੇ ਐਸਪੈਸ਼ਲੀ ਪੰਜਾਬ ਦੇ ਵਿੱਚ ਹੁਣ ਤੱਕ ਕੋਈ ਪੇਨ ਕਲੀਨਿਕ ਨਹੀਂ ਸੀ ਚੱਲ ਰਹੀ ਜਿਹੜੀ ਕਿ ਡੈਡੀਕੇਟਿਡਲੀ ਆਪਣੇ ਮਰੀਜ਼ਾਂ ਦਾ ਇਲਾਜ ਬਿਨਾਂ ਸਰਜਰੀ ਤੋਂ ਕਰੇ, ਅਤੇ ਇਸ ਚੀਜ਼ ਦੀ ਅਮਨਦੀਪ ਹਸਪਤਾਲ ਨੇ ਜਿਹੜੀ ਹੈ ਉਹ ਪਹਿਲ ਕੀਤੀ ਅਤੇ ਇਹ ਪੇਨ ਕਲੀਨਿਕ ਦਾ ਜਿਹੜੀ ਸਥਾਪਨਾ ਕੀਤੀ ਹੈ।
ਸਰ, ਕਿਹੜੀਆਂ ਕਿਹੜੀਆਂ ਮੇਨ, ਜਿਸ ਤਰ੍ਹਾਂ ਕਿ ਆਮ ਤੌਰ ਤੇ ਲੋਕਾਂ ਨੂੰ ਜੋੜਾਂ ਦੀਆਂ ਦਰਦਾਂ ਹੁੰਦੀਆਂ ਨੇ, ਗੋਡਿਆਂ ਦੀਆਂ ਦਰਦਾਂ ਨੇ, ਗੋਡੇ ਬਦਲਣੇ ਪੈਂਦੇ ਨੇ, ਚੂਲੇ ਬਦਲਣੇ ਪੈਂਦੇ ਨੇ, ਇਹਦੇ ਵਿੱਚ ਕਿਹੜੀ ਸਥਿਤੀ ਵਿੱਚ ਬਦਲਣਾ ਪੈਂਦਾ ਤੇ ਕਿਹੜੀ ਸਥਿਤੀ ਤੱਕ ਉਹ ਠੀਕ ਹੋ ਸਕਦਾ, ਕਿਹੜੀ ਸਟੇਜ ਹੈ ਤੱਕ ਉਹ ਠੀਕ ਹੋ ਸਕਦਾ?
ਦੇਖੋ, ਜੇਕਰ ਗੋਡਿਆਂ ਦੀ ਗੱਲ ਕਰੀਏ ਤੇ ਗੋਡੇ ਖਰਾਬ ਜਿਹੜੇ ਹੁੰਦੇ ਹਨ, ਉਹ ਚਾਰ ਸਟੇਜਾਂ ਵਿੱਚ ਹੁੰਦੇ ਹਨ, ਪਹਿਲੀ ਤੋਂ ਲੈ ਕੇ ਚੌਥੀ ਤੱਕ।
ਜਿਹੜਾ ਮਰੀਜ਼ ਸਟੇਜ 4 ਵਿੱਚ ਆਉਂਦਾ ਹੈ, ਉਹਨੂੰ ਕਿਸੇ ਨਾਨ ਸਰਜੀਕਲ ਟਰੀਟਮੈਂਟ ਨਾਲ ਉਹ ਨਹੀਂ ਠੀਕ ਹੁੰਦਾ, ਉਹ ਸਰਜਰੀ ਦਾ ਹੀ ਕੈਂਡੀਡੇਟ ਹੁੰਦਾ ਹੈ। ਤੇ ਪਹਿਲੀਆਂ ਜਿਹੜੀਆਂ ਸਟੇਜਾਂ ਹੁੰਦੀਆਂ ਹਨ, ਉਹਨਾਂ ਦੇ ਵਿੱਚ ਬਿਨਾਂ ਆਪਰੇਸ਼ਨ ਤੋਂ ਗੋਡਿਆਂ ਦੀ ਦਰਦ ਠੀਕ ਕੀਤੀ ਜਾ ਸਕਦੀ ਹੈ। ਮਰੀਜ਼ ਦੀ ਜਿਹੜੀ ਜ਼ਿੰਦਗੀ ਹੈ, ਲਾਈਫ ਹੈ, ਉਹ ਸੁਖਾਵੀਂ ਬਣਾਈ ਜਾ ਸਕਦੀ ਹੈ। ਸੋ ਫਰਜ਼ ਕਰ ਲਓ ਕਿ ਕੋਈ ਮਰੀਜ਼ ਜਿਹੜਾ ਹੈ, ਬਹੁਤ ਜ਼ਿਆਦਾ ਗੋਡੇ ਖਰਾਬ ਹਨ, ਉਹਨੂੰ ਆਪਰੇਸ਼ਨ ਦੀ ਲੋੜ ਹੈ, ਉਹ ਕਿਸੇ ਆਪਣੇ ਕਾਰਨ ਕਰਕੇ ਆਪਰੇਸ਼ਨ ਕਰਾਉਣ ਲਈ ਅਸਮਰਥ ਹੈ, ਮੇਬੀ ਕੋਈ ਕਹਿ ਲਓ ਕਿ ਮੈਡੀਕਲ ਕਾਰਨ ਹੋ ਸਕਦਾ ਹੈ ਜਾਂ ਕੋਈ ਫਾਈਨੈਂਸ਼ੀਅਲ ਕਾਰਨ ਹੋ ਸਕਦਾ ਹੈ। ਸੋ ਇਹਨਾਂ ਮਰੀਜ਼ਾਂ ਵਾਸਤੇ ਵੀ ਜਿਹੜਾ ਕਿ ਹੈ ਹੁਣ ਪੇਨ ਕਲੀਨਿਕ ਦੀ ਵਿਧੀ ਦੇ ਨਾਲ ਉਹਨਾਂ ਦੀ ਦਰਦ ਜਿਹੜੀ ਅਸੀਂ ਘਟਾਉਣ ਵਿੱਚ ਸਫਲ ਹੋਏ ਹਾਂ ਅਤੇ ਉਹ ਆਪਣਾ ਸਮਾਂ ਪਾ ਕੇ ਜ਼ਿੰਦਗੀ ਬਤੀਤ ਕਰਨ ਵਾਸਤੇ ਹੁਣ ਬਿਨਾਂ ਪੇਨ ਤੋਂ ਉਹ ਆਪਣੀ ਜ਼ਿੰਦਗੀ ਬਤੀਤ ਕਰਨ ਦੇ ਵਿੱਚ ਕਾਮਯਾਬ ਹੋ ਗਏ।
ਸਰ, ਜਿਸ ਤਰ੍ਹਾਂ ਬੈਕ ਪੇਨ ਹੈ, ਲੋਅਰ ਬੈਕ ਪੇਨ ਹੈ, ਮਤਲਬ ਹੋਰ ਕਈ ਚੀਜ਼ਾਂ ਨੇ ਜਿਹੜੀਆਂ ਕਿ ਆਮ ਜ਼ਿੰਦਗੀ ਦੇ ਵਿੱਚ ਹੈ, ਇਹਦੇ ਨਾਲ ਉਮਰ ਦਾ ਕੋਈ ਤਕਾਜ਼ਾ ਨਹੀਂ ਹੁੰਦਾ। ਕਈ ਵਾਰੀ ਲਾਈਫ ਸਟਾਈਲ ਹੀ ਅੱਜ ਕੱਲ੍ਹ ਇਸ ਤਰ੍ਹਾਂ, ਸਰਵਾਈਕਲ ਪੇਨ ਹੈ, ਸ਼ੈਟਿਕਾ ਪੇਨ ਹੈ, ਇਹਦੇ ਵਿੱਚ ਕਿੰਨਾ, ਕਿਉਂਕਿ ਆਮ ਜ਼ਿਆਦਾਤਰ ਜਿਹੜੇ ਲੋਕ ਜਾਂਦੇ ਨੇ, ਮਿਲਾ ਕੇ ਕਰਾ ਲੈਂਦੇ ਨੇ ਕਿ ਠੀਕ ਮੇਰੀ ਹੱਡੀ ਦੇ ਦਰਦ ਹੋ ਰਹੀ ਹੈ, ਇੱਥੋਂ ਮਿਲਾ ਲਓ। ਲੇਕਿਨ ਪੇਨ ਕਲੀਨਿਕ ਦੇ ਵਿੱਚ ਮੰਨ ਲਓ ਕਿੰਨੀ ਜਿਹੜਾ ਆਮ ਦਰਦ ਹੈ ਜਿਹੜਾ ਬੰਦੇ ਨੂੰ ਲਾਈਫ ਸਟਾਈਲ ਦੇ ਨਾਲ ਹੁੰਦਾ, ਇਸ ਤਰ੍ਹਾਂ ਕੰਪਿਊਟਰ ਦੇ ਨਾਲ ਹੋ ਗਿਆ, ਉਹ ਕਿੰਨਾ ਕੁ ਨੂੰ ਸਰ ਟਾਈਮ ਲੱਗ ਜਾਂਦਾ ਅਪਰੋਕਸੀਮੇਟਲੀ ਇਹਨੂੰ ਠੀਕ ਹੁੰਦਿਆਂ, ਜਾਂ ਇਹਦਾ ਕੀ ਪ੍ਰੋਸੀਜਰ ਹੈ? ਕਿਉਂਕਿ ਫਿਜ਼ੀਓਥੈਰੇਪੀ ਵੀ ਉਹਦਾ ਹੀ ਹਿੱਸਾ ਹੈ ਤੇ ਫਿਜ਼ੀਓਥੈਰੇਪੀ ਨਾਲ ਅਲੱਗ ਹੈ।
ਇਹ ਗੱਲ ਤੁਸੀਂ ਬਹੁਤ ਵਧੀਆ ਕੀਤੀ ਕਿ ਫਿਜ਼ੀਓਥੈਰੇਪੀ ਵੀ ਇਹਦਾ ਹਿੱਸਾ ਹੈ। ਸੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਪੇਨ ਕਲੀਨਿਕ ਹੈ, ਇਸ ਦੇ ਵਿੱਚ ਡਾਕਟਰਸ ਅਤੇ ਸਾਡੀ ਟੀਮ, ਜਿਹਦੇ ਵਿੱਚ ਕਿ ਫਿਜ਼ੀਓਥੈਰੇਪਿਸਟ ਵੀ ਆਉਂਦੇ ਹਨ, ਇਹ ਰਲ ਕੇ ਕੰਮ ਕਰਦੇ ਹਨ। ਇੱਕ ਪ੍ਰੋਪਰ ਪ੍ਰੋਟੋਕਾਲ ਬਣਾਇਆ ਜਾਂਦਾ ਹੈ, ਜਿਹਦੇ ਹਿਸਾਬ ਦੇ ਨਾਲ ਪੇਸ਼ੈਂਟ ਪ੍ਰੋਸੀਜਰ ਕਰਵਾ ਕੇ ਉਹਨੂੰ ਕਿਹੜੀ ਫਿਜ਼ੀਓਥੈਰੇਪੀ ਦੀ ਜ਼ਰੂਰਤ ਹੈ, ਕਿਹੜੀ ਉਹਨੇ ਐਕਸਰਸਾਈਜ਼ ਕਰਨੀ ਹੈ, ਕਿਹੜੀ ਨਹੀਂ ਕਰਨੀ ਹੈ, ਇਹ ਸਾਰਾ ਸਮਝਾਇਆ ਜਾਂਦਾ ਹੈ, ਉਹਨੂੰ ਐਜੂਕੇਟ ਕੀਤਾ ਜਾਂਦਾ ਹੈ। ਡਾਈਟ ਬਾਰੇ ਵੀ ਕਾਉਂਸਲਿੰਗ ਕੀਤੀ ਜਾਂਦੀ ਹੈ ਤਾਂ ਕਿ ਕਿਸ ਨਾਲ ਉਹ ਆਪਣਾ ਜਿਹੜਾ ਭਾਰ ਵਧਣ ਤੋਂ ਰੋਕ ਸਕਦਾ ਹੈ ਤੇ ਕਿਹੜੀਆਂ ਚੀਜ਼ਾਂ ਉਹਦੇ ਵਾਸਤੇ ਚੰਗੀਆਂ ਹਨ। ਸੋ ਤੇ ਬੈਕ ਏਕ ਦੀ ਗੱਲ ਕਰੀਏ ਜਾਂ ਕਮਰ ਦਰਦ ਦੀ ਗੱਲ ਕਰੀਏ, ਇਹ ਪਛਾਣਨਾ ਬਹੁਤ ਜ਼ਰੂਰੀ ਹੁੰਦਾ ਹੈ ਕਿ ਕਮਰ ਦਰਦ ਦਾ ਕਾਰਨ ਕੀ ਹੈ। ਜਦੋਂ ਤੱਕ ਅਸੀਂ ਕਾਰਨ ਨਹੀਂ ਲੱਭ ਸਕਦੇ, ਉਦੋਂ ਤੱਕ ਅਸੀਂ ਉਸ ਚੀਜ਼ ਦਾ ਸਹੀ ਢੰਗ ਨਾਲ ਇਲਾਜ ਨਹੀਂ ਕਰ ਸਕਦੇ। ਸੋ ਪਹਿਲੇ ਉਹਦਾ ਕਾਰਨ ਲੱਭਿਆ ਜਾਂਦਾ ਕਿ ਕਮਰ ਦਰਦ ਦਾ ਕਾਰਨ ਇਸ ਜਗ੍ਹਾ ਤੋਂ ਆ ਰਿਹਾ ਹੈ ਜਾਂ ਇਸ ਪਾਰਟਿਕੂਲਰ ਜਿਹੜਾ ਪੁਆਇੰਟ ਤੋਂ ਆ ਰਿਹਾ ਹੈ, ਫਿਰ ਉਸ ਦੇ ਇਲਾਜ ਸੰਭਵ ਹੁੰਦੇ ਹਨ ਤਾਂ ਕਿ ਇਹਦਾ ਜਿਹੜਾ ਨਤੀਜਾ ਹੈ, ਜਿਹੜੇ ਰਿਜ਼ਲਟ ਹਨ, ਉਹ ਲੌਂਗ ਲਾਸਟਿੰਗ ਹੋਣ।
कहाँ पे थे आप, यहाँ पे क्या
जी। सो मेरा नाम डॉक्टर स्वागतेश बस्तिया है। मैं डायरेक्टर और को फाउंडर हूँ अलीविएट पेन मैनेजमेंट का, जो कि बैंगलोर में है। सो तकरीबन 5 साल पहले हमने क्रॉनिक पेन मैनेजमेंट की ये जो जर्नी है शुरू की थी हमारे पहले सेंटर के साथ। अब हमारे वहाँ 4 सेंटर हो चुके हैं और इसी दौरान हमने With the help of Doctor Avtar Singh grace हमने ये जॉइंट वेंचर स्टार्ट किया है अमनदीप हॉस्पिटल्स के साथ। सो तकरीबन 1.5 इयर्स हुए हैं and Doctor Param is been heading the show यहाँ पे, तो वही कर रहे हैं। एंड बहुत खुशी की बात है कि आज हम ये माइलस्टोन को सेलिब्रेट कर रहे हैं आप लोग के साथ, जहाँ हम 500 प्रोसीजर्स रीच कर चुके हैं। और मैं यही कहना चाहूँगा आप लोग की अंडरस्टैंडिंग के लिए, क्रॉनिक पेन एक चीज़ है जो कि हर घर में है, हर घर में एक मरीज़ है क्रॉनिक पेन का। भले नी पेन हो, बैक पेन हो, नेक पेन हो, शोल्डर, एंकल, हिप, आप ले लीजिए। सो ये जो प्रॉब्लम है बहुत प्रेवलेंट है, बहुत बहुत ज़्यादा घरों में है, बहुत लोग को इससे दिक्कत हो रही है, बट इसका एक ऑर्गेनाइज स्ट्रक्चर्ड ट्रीटमेंट प्रोटोकॉल नहीं है। सो वही हम एस्टैब्लिश करने की कोशिश कर रहे हैं और इसके दायरे में जितने लोग की मदद हो सकती है हो, that's what our attempt is.
इसमें सर एडमिशन की पेशेंट को ज़रूरत पड़ती है या फिर वो फिजियोथेरेपी जैसे करके वो सुबह ट्रीटमेंट लेके घर वापस चले जाता है, और कितनी देर इसमें पीरियड का क्या इम्पोर्टेंस रहता है?
जी, सबसे बढ़िया बात इसकी क्या है, इसमें एडमिशन की ज़रूरत नहीं होती है। 99% of the times patient आता है, सुबह आपके क्लिनिक पहुंचता है, अगर PRP है तो खून लिया जाता है, 20 मिनट में PRP ready होता है। प्रोसीजर करने के लिए और 20 से 25 मिनट लगते हैं, फिर हम ऑब्जर्वेशन के लिए रखते हैं उनको मैक्सिमम हाफ एन आवर। सो तकरीबन 1.5-2 घंटे में पेशेंट आके ट्रीटमेंट लेके ऑब्जर्वेशन में होके वापस भी जा सकता है। सो उनको वो पूरा दिन एडमिशन वो वाली चीज़ें नहीं रहती है। उसके बाद वो जाके अपना रूटीन एक्टिविटी ऑल्सो वो कर सकते हैं, अपना जो काम है। ऐसा नहीं हम कहेंगे कि बेड रेस्ट भी लेना होता है, बहुत ही कम चीज़ों में वैसे सजेशन देते हैं। जनरली लोगों के नॉर्मल रूटीन एक्टिविटी में ये ट्रीटमेंट्स उसमें की जा सकती है।
सर ज़्यादातर आजकल लास्ट सवाल है कि सोशल मीडिया पे बहुत सारी वीडियोस आजकल चलती हैं, आप ऐसे कर लो पेन के लिए, अगर आप ऐसा होता है तो ये एक्सरसाइज कर लो, ये कर लो, उसमें आपका क्या राय है? क्योंकि उसमें कुछ ऑथेंटिक लोग भी हैं, सही लोग भी हैं जो अपनी राय दे रहे हैं, और कुछ ऐसे लोग भी हैं जो सिर्फ अपना दुकानदारी चला रहे हैं, उसमें क्या कहना चाहेंगे?
देखिए, <clears throat> जब ये मेडिकल फील्ड की बात होती है तो ये इंटरनेट के कंटेंट को बहुत सीरियसली असेस करना ज़रूरी है। देखिए, आपको जो भी है, आप जो भी कंटेंट देखें, भले ही वो यूएस से देख रहे हैं या यूके से देख रहे हैं, ऑस्ट्रेलिया से देख रहे हैं, मेडिकल प्रोफेशन ऐसी चीज़ है जो आपको स्पेशलिस्ट के पास खुद जाना चाहिए और उनसे ओपिनियन लेनी चाहिए। देखिए, एक वीडियो देख के अगर हम बेस करने लगे अपना मेडिकल हेल्थ और हमारी प्रोग्रेस, तो वो प्रॉब्लम हो सकती है। सो ये तकरीबन अभी 100 लोग कर रहे हैं, उसमें से भले ही 4-5 लोग अच्छा इन्फॉर्मेशन दे रहे हैं, बट 70% लोग जस्ट जैसे आप बोल रहे हैं अपना चैनल चला रहे हैं या बिजनेस कर रहे हैं, सो हार्म तो पेशेंट को हो सकता है। सो मैं ये रेकमेंड करूंगा सबको कि एक स्पेशलिस्ट को जाके दिखाइए, और आपको अगर क्रॉनिक पेन है तो ज़रूर अमनदीप एलिविएट आइए और डॉक्टर परम से मिलिए।
Thank you sir. Thanks.